ਮਾਸ਼ੀ ਯਾਨੀ ਪੂਰੇ ਦਾ ਪੂਰਾ ਪਿੰਡ ਲੈ ਲਿਆ ਗੋਦ ਸੌ ਦੇ ਕਰੀਬ ਪਰਿਵਾਰਾਂ ਦੀ ਸਿੱਧੇ ਤੌਰ ਤੇ ਕੀਤੀ ਜਾ ਰਹੀ ਹੈ ਮਦਦ ਹਰ ਲੋੜੀਂਦਾ ਸਮਾਨ ਕੀਤਾ ਗਿਆ ਰਵਾਨਾ ਐਮ ਐਲ ਏ ਬਟਾਲਾ ਸ਼ਰੀ ਕਲਸੀ ਨੇ ਕਿਹਾ ਕਿ ਪੰਜਾਬ ਸਰਕਾਰ ਤਾਂ ਹਰ ਉਪਰਾਲਾ ਕਰ ਰਹੀ ਹੈ ਲੇਕਿਨ ਪੰਜਾਬੀਆਂ ਇਹ ਆਪਣੇ ਤੌਰ ਤੇ ਔਖੀ ਘੜੀ ਚ ਆਪਣੇ ਪੰਜਾਬੀ ਭਰਾਵਾਂ ਨੂੰ ਦਿੱਤਾ ਹੈ ਪੂਰਾ ਸਾਥ ਬਟਾਲਾ ਤੋਂ ਸਮਾਜ ਸੇਵੀ ਸੰਸਥਾ ਤੇ ਡਾਕਟਰਾਂ ਦੀ ਐਸ਼ੂ ਐਸੋਸੀਏਸ਼ਨ ਵੱਲੋਂ ਰਾਵੀ ਦਰਿਆ ਦੀ ਮਾਰਹੇਠਾਏ ਡੇਰਾ ਬਾਬਾ ਨਾਨਕ ਤੇ ਪਿੰਡ ਸਾਦਾਵਾਲੀ ਨੂੰ ਆਪ ਦੀ ਗੋਤ ਲਿਆ ਹੈ ਅਤੇ ਉੱਥੋਂ ਉੱਥੇ ਜੋ ਲੋੜਵੰਦ ਪੀੜਤ ਪਰਿਵਾਰ ਹਨ ਉਹਨਾਂ ਨੂੰ ਲੋੜਵੰਦ ਲੋਕਾਂ ਤੋਂ ਪੁੱਛ ਉਹਨਾਂ ਦੀ ਜ਼ਰੂਰਤ ਅਨਸਾਰ ਬੈੱਡ ਗਦੇ ਪਰਿਵਾਰ ਦੇ ਜੀਆਂ ਲਈ ਕੱਪੜੇ ਜੁੱਤੀਆਂ ਅਤੇ ਦਵਾਈਆਂ ਆਦਿ ਰਾਹਤ ਸਮਗਰੀ ਰਵਾਨਾ ਕੀਤੀ ਗਈ ਇਸ ਮੌਕੇ ਸ਼ਾਰੀਕਲਸੀ ਨੇ ਸਹਾਰਨਾ ਕਰਦਿਆਂ ਕਿਹਾ ਕਿ ਜਿੱਥੇ ਸਰਕਾਰ ਹਰ ਤਰ੍ਹਾਂ ਦੀ ਮਦਦ ਕਰ ਰਹੀ ਹੈ ਉੱਥੇ ਪੰਜਾਬੀ ਭਰਾ ਵੀ ਇਸ ਔਖੀ ਘੜੀ ਚ ਹਰ ਪੀੜਤਾ ਨਾਲ ਖੜੇ ਦਿਖਾਈ ਦੇ ਰਹੇ ਹਨ ਡੀਜ਼ਲ ਵਗੈਰਾ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਜਾਂ ਉੱਥੇ ਸਮਗਰੀ ਦੀ ਲੋੜ ਸੀ ਜਿੱਦਾਂ ਕਰ ਰਹੇ ਪਰ ਮੰਨ ਰਹੇ ਨੇ ਕੱਦਿਆਂ ਦੀ ਮੰਝਿਆਂ ਦੀ ਹੋਰ ਵੀ ਜਿਹੜੀਆਂ ਕਈ ਅਸੀਆਂ ਨਿੱਕੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਹੁਣ ਸੈਕੰਡ ਫੇਜ ਜਿਹੜਾ ਸਾਡੇ ਬੱਬੂ ਵਿਕੀ ਜੀ ਉਹਨਾਂ ਦੀ ਸਾਰੀ ਸਮੂਚੀ ਟੀਮ ਡਾਕਟਰ ਕਮਲਜੀਤ ਜੀ ਸਾਰੀ ਟੀਮ ਇਹਨਾਂ ਦੇ ਜਿਹੜੀ ਲਾਇਸੈਂਸ ਕਰਦੀ ਰਾਤ ਦਿਨ ਮਿਹਨਤ ਕਰਨ ਵਾਲੀ ਹੈ ਔਰ ਸਾਡੇ ਪਾਗਵਾਲਾ ਭਗਵੰਦ ਜੀ ਸਾਹਿਬ ਡਾਕਟਰ ਸਾਹਿਬ ਇਹ ਸਾਰੀ ਟੀਮ ਅੱਜ ਇਹਨਾਂ ਨੇ ਕਾਫੀ ਜ਼ਿਆਦਾ ਸਨਮਾਨ ਲਿਆ ਔਰ ਔਰ ਸੈਦੋ ਵਾਲੀ ਪਿੰਡ ਜਿਹੜਾ ਇਹਨਾਂ ਨੇ ਸਾਦਾਵਾਲ ਇਹਨਾਂ ਨੇ ਆਡਾ ਡਾਕ ਕੀਤਾ ਔਰ ਮੈਨੂੰ ਆਸ ਹੈ ਵੀ ਉੱਥੋਂ ਦੇ ਲੋਕਾਂ ਨੂੰ ਇਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੈ ਇਹਨਾਂ ਦੀ ਜਿਹੜੀ ਮਿਹਨਤ ਆ ਉਹ ਕਾਫੀ ਉਹਨਾਂ ਨੂੰ ਬਲ ਦੋਗੀ ਔਰ ਉਹ ਲੋਕ ਵੀ ਮਾਣ ਮਹਿਸੂਸ ਕਰਨਗੇ ਜੀ ਵਾਕਈ ਅੱਜ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਸਾਡੇ ਦੇਖੋ ਇਹ ਤੁਹਾਡੇ ਮਾਦੀਮ ਰਈਮ ਹੈ ਇਹੋ ਕਹਿਣਾ ਚਾਹੁੰਦਾ ਸਰਕਾਰ ਆਪਣੇ ਤੌਰ ਤੇ ਹਰ ਉਪਰਾਲਾ ਕਰੇ ਔਰ ਹਰ ਪੱਖੋਂ ਸਰਕਾਰ ਸਾਥ ਦੇ ਰਹੀ ਹੈ ਔਰ ਵੱਡੀ ਗੱਲ ਇਹ ਆ ਦੇਖੋ ਇਹ ਪੰਜਾਬ ਇਹ ਪੰਜਾਬ ਦੀ ਇੱਕ ਜਿਹੜੀ ਇਹੋ ਔਖੇ ਸਮੇਂ ਤੇ ਡਟ ਕੇ ਆ ਕੇ ਖੜ ਜਾਣਾ ਭਰਾਵਾਂ ਭਰਾਵਾਂ ਦੀਆਂ ਵਾਹਾਂ ਬਣ ਜਾਣੀਆਂ ਤੇ ਸਭ ਤੋਂ ਵੱਡੀ ਜਿਹੜੀ ਇੱਕ ਮਿਸਾਲ ਸਿਰਫ ਤੇ ਸਿਰਫ ਪੰਜਾਬ 'ਚ ਦੇਖਣ ਨੂੰ ਮਿਲਦੀ ਆਪਾਂ ਨੂੰ ਔਰ ਇਸ ਪੰਜਾਬ ਦੀ ਮਿਸਾਲ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਇਹ ਮੰਨੀ ਜਾਂਦੀ ਔਰ ਲੋਕ ਸਾਡੇ ਇਸ ਪੰਜਾਬ ਦੇ ਵਿੱਚੋਂ ਇਸ ਚੀਜ਼ ਨੂੰ ਅਡਾਪਟ ਕਰ ਰਹੇ ਨੇ ਵੀ ਯਾਰ ਤੇ ਉਹ ਇੱਕ ਦੂਜੇ ਦੀ ਢਾਲ ਬਣ ਜਾਂਦੇ ਨੇ ਖੜ ਜਾਂਦੇ ਨੇ ਫਿਰ ਆਪਾਂ ਕਿੱਥੇ ਆ ਸੋ ਇਹ ਬੜੀ ਵੱਡੀ ਗੱਲ ਹੈ ਔਰ ਇਹ ਇਹਦਾ ਇਹਨਾ ਮੈਸੇਜ ਹੈ ਸਾਡੇ ਪੰਜਾਬ ਦਾ ਬਹੁਤ ਸਾਰੇ ਦੇਸ਼ਾਂ ਦੇਸ਼ਾਂ ਵਿੱਚ ਪੋਸਟਡ ਆਨਲਾਈਨਸ ਬਡਾਲਾ ਆਈਐਮਏ ਬਡਾਲਾ ਐਮਐਲਏ ਸਾਡੇ ਦਿਸ਼ਾ ਨਿਰਦੇਸ਼ ਨਾਲ ਅਸੀਂ ਇੱਕ ਪਿੰਡ ਅਡੌਪਟ ਕੀਤਾ ਸਦਾਂਵਲੀ ਜਿੱਥੇ 93 ਪਰਿਵਾਰ ਨੇ ਪਰਿਵਾਰ ਦੇ ਹਰ ਇੱਕ ਜੀ ਨੂੰ ਜਿਹੜੀ ਜ਼ਰੂਰਤ ਦੀ ਚੀਜ਼ ਆ ਦੇ ਰਹੇ ਹਾਂ ਜਿਹਦੇ ਵਿੱਚ ਫਾਰਕ ਨੂੰ ਬਲੈਂਕਟਸ ਆ ਕਿਉਂਕਿ ਉਹਨਾਂ ਦਾ ਬਿਸਤਰਾ ਵੀ ਰੁੱਟ ਗਿਆ ਕਹਿੰਗਾ ਫਿਰ ਲੇਡੀਜ਼ ਵਾਸਤੇ ਸ਼ਾਲ ਹੈ ਸਾਰੇ ਪਰਿਵਾਰ ਦੇ ਬੱਚਿਆਂ ਵਾਸਤੇ ਟਰੈਕ ਸੂਟਸ ਨੇ ਕਿਉਂਕਿ ਅੱਗੇ ਮੌਸਮ ਚੇਂਜ ਹੋ ਰਿਹਾ ਹੈ ਉਹਨਾਂ ਦਾ ਕਪੜਾ ਖਰਾਬ ਹੋਇਆ ਸਾਰਿਆਂ ਵਾਸਤੇ ਸ਼ੂਜ਼ ਹੈ ਜੇ ਫਰਵਾਰ ਤੇ ਚਾਪ ਜੀ ਆ ਪੰਜ ਜੀ ਸਭ ਤੋਂ ਸੇ ਸ਼ੁਰੂ ਜ਼ਾਇ। ਫਿਰ ਮੈਡੀਕਲ ਕਿੱਟ ਲੈ ਕੇ ਚਲੇ ਜਾ ਨਾਲ ਮੈਡੀਕਲ ਕੈਂਪ ਲਗਾ ਰਹੇ ਆ। ਇਸ ਦੇ ਨਾਲ ਹੀ ਲੋ ਹੋਰ ਜ਼ਰੂਰਤ ਦੀਆਂ ਚੀਜ਼ਾਂ ਨੇ ਜਿਹਦੇ ਵਿੱਚ ਕਈਆਂ ਦੇ ਗੱਦੇ ਚਾਹੀਦੇ ਸੀ ਗੱਦੇ ਆ, ਬੈੱਡ ਆ, ਹੋਰ ਕਾਹੀ ਚੀਜ਼ਾਂ ਨੇ। ਬਾਕੀ ਡਾਕਟਰ ਸਾਹਿਬ ਨੇ ਮੈਡੀਕਲ ਕੈਂਪ ਵੀ ਲਾ ਰਹੇ ਨੇ ਨਾਲ। ਤੇ ਸਾਰਾ ਕਪਰਾਲਾ ਸਾਡੇ ਆਈਐਮਈ ਵੌਇਸ ਆਫ ਬਟਾਲਾ ਆਨਲਾਈਨ ਨੀ ਵੈਲਫੇਅਰ ਸੋਸਾਇਟੀ ਸਾਰੇ ਮਿਲ ਕੇ ਕੰਮ ਕਰ ਰਹੇ। ਬਿਲਕੁਲ ਜੀ ਜਿਹੜਾ ਸਾਡੇ ਹੜਪੀੜਤ ਇਲਾਕਾ ਡੇਰ ਬਣਾ ਨਾ ਜਦਾ ਉਸ ਦੇ ਪਿੰਡ ਵਿੱਚ ਸਾਰੇ ਵੱਡੇ ਲੈਵਲ ਤੇ ਇੱਕ ਮੈਡੀਕਲ ਕੈਂਪ ਵੀ ਲਗਾ ਰਹੇ ਆਂ ਔਰ ਰਾਹਤ ਸਮਗਰੀ ਜਿਹੜੇ ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਐਨ ਜੀਓਜ਼ ਪਟਾਲਾ ਸ਼ਹਿਰ ਦੇ ਸਾਰੇ ਐਨ ਜੀਓਜ਼ ਸਾਰੀਆਂ ਸੰਸਥਾਵਾਂ ਰਲ ਕੇ ਇੱਕ ਮੈਗਾ ਕੈਂਪ ਲਗਾ ਰਹੀਆਂ ਨੇ ਔਰ ਹਰ ਪਿੰਡ ਤਨ ਨੂੰ ਹਰ ਤਰ੍ਹਾਂ ਦਾ ਜਿਹੜਾ ਸਮਾਨ ਦੇ ਰਹੇ ਆਂ ਐਮ ਐਲ ਏ ਸਾਹਿਬ ਆਏ ਨੇ ਉਹਨਾਂ ਨੇ ਸਾਹਿਬ ਅਮੋਹ ਰਿਛਨ ਦਿੱਤੀ ਬਹੁਤ ਖੁਸ਼ੀ ਨੂੰ ਮੈਂ ਤੇ ਡੀ ਸੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹ ਸਾਰੇ ਪਿੰਡਾਂ ਦੀਆਂ ਲਿਸਟ ਜਾਰੀ ਕਰਨ ਵੈਬਸਾਈਟ ਬਣਾਉਣ ਸਾਰੇ ਲੋਕ ਉਸ ਵੈਬਸਾਈਟ ਤੇ ਆਪਣਾ ਸਮਾਨ ਰਿਕਾਰਡ ਕਰਨ ਔਰ ਜਿਸ ਪਿੰਡ ਦੇ ਵਿੱਚ ਉਹ ਡਾਇਰੈਕਟ ਕਰਨ ਉਸ ਪਿੰਡ ਚ ਜਾਓ ਐਵੇਂ ਹਾਫੜਾ ਦ ਸਿਸਟਮੈਟਿਕਲੀ ਚੱਲਣਾ ਚਾਹੀਦਾ ਹੈ